ਬਹੁਤ ਵੱਡਾ ਤੋਹਫਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਦਿੱਤਾ ਹੈ। ਸਾਡੇ ਮਾਨਯੋਗ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੇ ਔਰ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਦੋ ਬੜੇ ਰੇਲਵੇ ਦੇ ਨਵੇਂ ਪ੍ਰੋਜੈਕਟ ਪੰਜਾਬ ਨੂੰ ਮਿਲੇ ਨੇ। ਔਰ ਮੇਰੇ ਲਈ ਤੇ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ 'ਚ ਇੱਕ ਪ੍ਰੋਜੈਕਟ ਮੇਰੇ ਲੋਕ ਸਭਾ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਮਿਲਿਆ ਹੈ, ਜਿਹਦੇ ਲਈ ਮੈਂ ਲਗਾਤਾਰ ਵੈਸ਼ਨਵ ਸਾਹਿਬ ਕੋਲੇ ਪਹੁੰਚ ਕਰ ਰਿਹਾ ਸੀਗਾ। ਸੋ ਉਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ ਹੈ ਔਰ ਮੋਹਾਲੀ ਨੂੰ ਰਾਜਪੁਰੇ ਨਾਲ ਜੋੜਨ ਲਈ ਜਿਹੜਾ ਰੇਲਵੇ ਲਿੰਕ ਸੀਗਾ, ਅਠਾਰਾਂ ਕਿਲੋਮੀਟਰ ਦੀ ਰੇਲਵੇ ਲਾਈਨ ਦਾ ਪ੍ਰੋਜੈਕਟ ਜਿਹੜਾ ਹੈ ਉਹ ਅਪਰੂਵ ਹੋਇਆ ਹੈ। ਸੋ ਹੁਣ ਜਿਹੜਾ ਮੋਹਾਲੀ ਹੈ, ਸਾਡਾ ਪੂਰਾ ਏਰੀਆ ਜਿਹੜਾ ਹੈ, ਉਹ ਰਾਜਪੁਰਾ ਦੇ ਮਾਧਿਅਮ ਦੇ ਨਾਲ ਪੂਰੇ ਦੇਸ਼ ਨਾਲ, ਦਿੱਲੀ ਨਾਲ ਜੁੜੇਗਾ। ਸੋ ਉਹਦੇ ਲਈ ਜਿੱਥੇ ਮੈਂ ਪੰਜਾਬ ਦੇ ਸਭ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ, ਉੱਥੇ ਵਿਸ਼ੇਸ਼ ਰੂਪ ਨਾਲ ਆਪਣੇ ਰੋਪੜ ਮੋਹਾਲੀ ਦੇ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੀ ਬੜੀ ਇੱਕ ਪੁਰਾਣੀ ਜਿਹੜੀ ਮੰਗ ਸੀ ਕਿ ਬਈ ਮੋਹਾਲੀ ਨਾਲ ਰਾਜਪੁਰੇ ਨੂੰ ਜੋੜਿਆ ਜਾਏ, ਮੋਦੀ ਸਾਹਿਬ ਨੇ ਉਸ ਮੰਗ ਨੂੰ ਪ੍ਰਵਾਨ ਕੀਤਾ ਹੈ। ਔਰ ਮੈਂ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਦਾ ਔਰ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ, ਰਵਨੀਤ ਬਿੱਟੂ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ। ਇਹਦੇ ਨਾਲ ਹੀ ਇੱਕ ਦੂਸਰਾ ਬੜਾ ਜਿਹੜਾ ਪ੍ਰੋਜੈਕਟ ਹੈ, ਜਿਹੜਾ ਮਾਲਵੇ ਨੂੰ ਦਿੱਲੀ ਨਾਲ ਸਿੱਧਾ ਕਨੈਕਟ ਕਰਨ 'ਚ ਬਹੁਤ ਵੱਡੀ ਭੂਮਿਕਾ ਨਿਭਾਏਗਾ, ਫਿਰੋਜ਼ਪੁਰ ਤੋਂ ਦਿੱਲੀ ਤੱਕ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਦਾ ਅੱਜ ਐਲਾਨ ਹੋਇਆ ਹੈ। ਸੋ ਵਾਇਆ ਬਠਿੰਡਾ ਉਹ ਟ੍ਰੇਨ ਆਏਗੀ ਔਰ ਪੂਰੇ ਮਾਲਵਾ ਨੂੰ ਉਹਦੇ ਨਾਲ ਲਾਭ ਮਿਲੇਗਾ ਔਰ ਲਗਭਗ ਸਵਾ ਛੇ ਘੰਟੇ 'ਚ ਫਿਰੋਜ਼ਪੁਰ ਤੋਂ ਚੱਲ ਕੇ ਲੋਕ ਜਿਹੜੇ ਆ ਉਹ ਦਿੱਲੀ ਪਹੁੰਚ ਸਕਣਗੇ। ਸੋ ਵੀ ਇੱਕ ਬਹੁਤ ਬੜੀ ਪੰਜਾਬ ਦੇ ਲੋਕਾਂ ਲਈ, ਸਾਡੇ ਮਾਲਵੇ ਦੇ ਭੈਣਾਂ ਭਰਾਵਾਂ ਲਈ ਇੱਕ ਬੜੀ ਖੁਸ਼ਖਬਰੀ ਦੀ ਗੱਲ ਹੈ। ਸੋ ਮੈਂ ਇਹਦੇ ਲਈ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ, ਰੇਲ ਮੰਤਰੀ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ।